ਇਧਰਲੇ ਪਾਸੇ ਇਹ ਥਾਰ ਰੌਕਸ ਗੱਡੀ ਦੇ ਨਾਲ ਮਾਨ ਸਨਮਾਨ ਕਬੱਡੀ ਖਿਡਾਰੀ ਕਰਨ ਕਰਨ ਘੁੱਗਸ਼ੋਰ ਦਾ ਜਿਹੜਾ ਮਾਨ ਸਨਮਾਨ ਹੈ, ਉਹ ਥਾਰ ਰੌਕਸ ਗੱਡੀ ਦੇ ਨਾਲ ਕੀਤਾ ਜਾ ਰਿਹਾ ਹੈ। ਇਹ ਸਨਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਸੁੱਖਾ ਗਿੱਲ, ਬੱਗਾ ਪਿੰਡ ਹੈ ਜਿਨ੍ਹਾਂ ਦਾ, ਜਿਹੜੇ ਇਟਲੀ ਦੇ ਵਾਸੀ ਨੇ, ਔਰ ਉਹਨਾਂ ਦੇ ਵੀਰ ਜਸਵੰਤ ਸਿੰਘ ਜੀ ਗਿੱਲ ਸਾਹਿਬ, ਸਰਪੰਚ ਸਾਹਿਬ ਆਪਣੇ ਸਾਥੀਆਂ ਦੇ ਨਾਲ ਆਏ ਹੈ। ਔਰ ਕਬੱਡੀ ਦਾ ਕਿੰਗ ਮੰਗਤ ਸਿੰਘ ਮੰਗੀ ਵਿਸ਼ੇਸ਼ ਤੌਰ ਤੇ ਬੱਗੇ ਪਿੰਡ ਵਾਲਾ ਆਇਆ ਹੋਇਆ ਹੈ। ਮਹਾਤਮਾ ਮੁਨੀ ਜੀ ਔਰ ਹਰਵਿੰਦਰ ਸਿੰਘ ਜੀ ਲੱਡੂ ਜਹਾਂਗੀਰ ਕੈਨੇਡਾ ਵਾਲੇ ਤੇ ਨਾਲ ਸੋਢੀ ਦੰਦੂਪੁਰ ਅਮਰੀਕਾ ਵਾਲਾ, ਉਹ ਵੀ ਵਿਸ਼ੇਸ਼ ਤੌਰ ਤੇ ਸਾਡਾ ਵੱਡਾ ਵੀਰ ਆਇਆ ਹੋਇਆ ਹੈ। ਸੋ ਅੱਜ ਬਹੁਤ ਵੱਡੇ ਮਾਣ ਦੀ ਗੱਲ ਹੈ ਤੇ ਇੱਕ ਬਹੁਤ ਵੱਡਾ ਮਾਨ ਸਨਮਾਨ ਕਰਨ ਘੁੱਗਸ਼ੋਰ ਸਿੰਘ ਜੀ ਚੀਮਾ ਸਾਹਿਬ ਤੇ ਲਾਡੀ ਭਾਜੀ ਬਾਗੀਵਾਲ। ਇੱਕ ਵਾਰ ਜ਼ੋਰ ਨਾਲ ਤਾੜੀਆਂ ਮਾਰ ਦਈਏ ਕਰਨ ਘੁੱਗਸ਼ੋਰ ਦੇ ਲਈ। ਸਰਪੰਚ ਸਾਹਿਬ ਚਾਬੀਆਂ ਦਿੰਦੇ ਨੇ, ਮਹਾਤਮਾ ਮੁਨੀ ਜੀ ਵੱਡਾ ਪਿਆਰ ਦਿੰਦੇ ਹੋਏ, ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਵੀਹ ਲੱਖ ਦੀ ਗੱਡੀ ਨਾਲ ਸਨਮਾਨ ਆ, ਵੀਹ ਲੱਖ ਦੀ।
ਤੇ ਨਾਲ ਹਰਵਿੰਦਰ ਸਿੰਘ ਜੀ ਲੱਡੂ ਜਹਾਂਗੀਰ ਕੈਨੇਡਾ ਵਾਲੇ, ਅੱਜ ਜਿਨ੍ਹਾਂ ਦਾ ਇਸ ਕਬੱਡੀ ਕੱਪ ਦੇ ਵਿੱਚ ਵੀ ਬਹੁਤ ਵੱਡਾ ਸਹਿਯੋਗ ਹੈ, ਤੇ ਸਰਕਾਰ ਸਰਦਾਰ ਜਸਵੰਤ ਸਿੰਘ ਜੀ ਸਰਪੰਚ ਬੱਗਾ ਪਿੰਡ। ਅੱਜ ਸੁੱਖਾ ਗਿੱਲ ਤੇ ਨਹੀਂ ਆ ਸਕਿਆ ਕਿਉਂਕਿ ਰਜੇਵੇਂ ਬਹੁਤ ਨੇ, ਤੇ ਇੱਧਰ ਸਮੁੱਚੀ ਕਲੱਬ ਦੇ ਵੱਲੋਂ ਮੰਗਤ ਸਿੰਘ ਮੰਗੀ ਦਾ ਸਨਮਾਨ ਵੀ ਅੱਜ ਕਹਿੰਦੇ ਵੀ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਕਿੰਗ ਵਾਸਤੇ ਵੀ ਤਾੜੀਆਂ ਮਾਰਦੇ ਜ਼ੋਰ ਦੇ ਦਰਸ਼ਕ ਵੀਰੋ।
ਆਓ ਬੱਗੇ ਵਾਲੇ ਉਸਤਾਦ ਦਾ ਮਾਨ ਸਨਮਾਨ ਹੋਇਆ, ਕਰਨ ਘੋਕਸ਼ੋਰ ਦਾ ਮਾਨ ਸਨਮਾਨ, ਸੁੱਖੇ ਘੋਕਸ਼ੋਰ ਦਾ ਮਾਨ ਸਨਮਾਨ ਹੋਇਆ ਅੱਜ, ਕਿਉਂਕਿ ਕਰਨ ਉਸਤਾਦ ਮੰਨਦਾ ਸੁੱਖੇ ਘੋਕਸ਼ੋਰ ਨੂੰ। ਲਓ ਉਸਤਾਦ ਮੰਨਦਾ, ਲਓ ਕਰਨ ਨੂੰ ਮੁਬਾਰਕਾਂ।
ਕਾਲਿਆ, ਤੇਰਾ ਵੀ ਦਿਲੋਂ ਧੰਨਵਾਦ ਹੈ। ਜਦੋਂ ਲਲਤੋ ਵਾਲੇ ਨੇ ਅਨਾਉਂਸਮੈਂਟ ਕੀਤੀ ਨਾ ਬਈ ਬਹੂਏ।